ਉਡੀਕ ਵਾਲਾ ਵੇ ਸਾਰੇ ਆਕੂ ਸਹਿਬਾ ਅਰੇ ਅਸੀਂ ਆਥਨ ਤੱਕ ਇੱਕ ਦਿਨ ਤੇ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀ ਜਿਹੜਾ ਹੈਈ ਵਾਲਾ ਜਿੰਨਾ ਸ਼ਕਲ ਹੈਈ ਜੀ ਦਾ ਸੋ ਇਹ ਆਥਨ ਤੱਕ ਕੀ ਕਰਦੇ ਨੇ ਕਿ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ਦੇਖਣਾ ਉਹ ਪਹਿਲਾਂ ਕੋਈ ਵੀ ਅਸੀਂ ਧਿਆਨ ਦੇਣਾ ਅਸੀਂ ਨਾ ਸਮਝੇ ਕਿਉਂਕਿ 10 ਤਰੀਕ ਵਾਲੀ ਨੰਗੀ ਨਹੀਂ ਹਲੇ ਬਾਰਾਮੇ ਦਾ ਸਮਾਹ ਹੋਏਗਾ ਈਕਦੇ ਆ ਵੀ ਅਗਲਾ ਫਰੰਸਦਾਰ ਹੋਏਗਾ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਰ ਫਿਲਹਾਲ ਇੱਥੇ ਰੱਖਣ ਦਾ ਕੋਈ ਕਾਰਨ ਨਹੀਂ ਕਿ ਉਹ ਪੇਸ਼ ਕਰੇ ਸ਼ਕਤੀ ਜਾਵੇ ਚਲੋ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਯਾਰ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਬੇਟੀਆਂ ਕਰ ਦਿੰਦਾ ਜੀ ਕਈ ਮਿਲੀਆਂ ਹੋ ਗਈਆਂ ਇਹ ਕਾਉਂ ਦੇ ਵਿੱਚ ਸਾਡਾ ਸੀਗਾ ਕਮਲ ਜਿਹੜਾ ਅਸੀਂ ਇੱਥੇ ਪੂਲ ਡਾਕੀ ਸੀ ਸਾਨੂੰ ਜਿਹੜੇ ਰੁਝੇ ਨੇ ਸਾਨੂੰ ਪਤਾ ਹੈ ਕਿ 13 ਫਰਵਰੀ ਦਾ ਦਿਨ ਅਸੀਂ ਸਾਰੇ ਰੁਝੇ ਹੋਏ ਸਰਜੀਤ ਪੂਲ ਜੀ ਦਾ ਕੰਡੀਸ਼ੀ ਕਰਨ ਹੈ ਜੇਕਰ ਅਸੀਂ ਨੇੜੇ ਤੇੜੇ ਸੀਗੇ ਰੋਹਤ ਸਿੰਘ ਉਹ ਬਸੇ ਬੰਦੀ ਕੀਤੀ ਤਾਂ ਮਾਨਸਬਰ ਦੇ ਡਰ ਆਏ ਅਸੀਂ ਅਸੀਂ ਮਾਇ ਕੀਤਾ ਸਕੇ ਤੇ ਕਿ ਬਕਾੜੇ ਸਮੇ ਜਾਣਾ ਜਿਹੜਾ ਸਮਝਾ ਕਰਦਾ ਉਹ ਅਸੀਂ ਮੰਗਾਂ ਦੇ ਕੇ ਅਧਿਕਾਰੀ ਇੱਥੇ ਕੋਈ ਮੰਗ ਤਾਂ ਕੋਈ ਨਹੀਂ ਪਾਉਂਦੀ ਹੈ ਇਹ ਰਿਆ ਕਰਨ ਦੇ ਗੱਲ ਨਹੀਂ ਨਹੀਂ ਜੀ ਤਿੰਨ ਮੰਗਾਂ ਦੇ ਉਹ ਪਹਿਲੀ ਰਿਆ ਕਰਨਾ ਨੇ ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਪੋਰਟ ਕਰਨ ਵਾਲੀ ਤਿੰਨ ਤਰੀਕੋਂ ਤੀਜੀ ਜੇ ਉਹਨਾਂ ਨੁਕਸਾਨ ਕੀਤਾ ਕੋਈ ਇੱਕ ਨੂੰ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨਿਸ਼ਾਨ ਪੂਤੀ ਕਰਦੇ ਇਹ ਤਿੰਨ ਮੰਗਾ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦਾ ਤਿੰਨੇ ਮੰਗਾ ਹੁਣ ਹੈਗੇ ਵੀ ਜੇ ਤਿੰਨੇ ਮੰਗਾ ਦਾ ਨਿਪਟਾਰਾ ਅੱਥਨ ਟਿਕਰ ਹੋ ਜਾਂਦਾ ਅਸੀਂ ਅੱਥਨ ਟਿਕਰ ਵੇਟ ਕਰਾਂਗੇ ਸ਼ਾਮ ਟਿਕਰ ਫਿਰ ਓਕੇ ਜੇ ਨਿਪਟਾਰਾ ਤਿੰਨਾ ਦਾ ਨਹੀਂ ਹੁੰਦਾ ਜੇ ਫਿਰ ਅਗਾਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗੱਲਾਂ ਕਰਾਂਗੇ ਤਿੰਨੇ ਜ਼ਰੂਰੀ ਹੈ ਵੀ 31 ਮੰਗਲ ਦੀ ਤਾਂ ਵੀ ਕੋਈ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਕਿਹੜੇ ਜਿੱਦੇ ਇੰਨਾ ਟਾਈਮ ਤਿੰਨੇ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਅਤੇ ਤਿੰਨਾਂ ਪੁੱਛਦੇ ਤੁਸੀਂ ਤਿੰਨਾਂ ਤਾਂ ਮੈਂ ਦੱਸਦਾ ਪਹਿਲਾ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਹੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜਿਹਾ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਆ ਕਿ ਹੋਇਆ ਕਿਸੇ ਦਾ ਵੀ ਕਿਸੇ ਵੀ ਹਕਮ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਨਾਂ ਦੇਖਾਂ ਦੇ ਕੋਰਤੀ ਕੀਤੀ ਜਾਂਦੀ ਹੈ ਮੈਂ ਤੁਹਾਨੂੰ ਮੰਗਾ ਸਰ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲੈਕਟੇ ਹੋ ਗਿਆ ਸੀ ਫੇਰ ਅੱਜ ਵਾਲੀ ਮੀਟਿੰਗ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ ਦੋ ਤਾਂ ਉਹ ਤੋਂ ਪਹਿਲਾਂ ਹੀ ਹੋ ਗਈ ਜੇ ਪਰ ਨਾਲੇ ਇੱਕ ਦਮ ਪਹਿਲਾਂ ਹੋ ਗਈ ਦੂਜੇ ਦਿਨ ਮੀਟਿੰਗ ਹੋਈ ਫੇਰ ਲੱਖਾ ਜੀ ਨਾਲ ਉੱਥੇ ਤਿੰਨ ਤੇ ਉੱਥੇ ਮੀਟਿੰਗ ਉਹ ਵੱਡੀ ਮੀਟਿੰਗ ਹੋਈ ਜਿਸ ਦੇ ਲੋਕਾਂ ਦੇ ਘਟਜਾ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੈਂਤੀ ਜੇ ਲਿਕਣਗੇ ਮੈਂ ਆਉਂਦੇ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਤੇ ਮੇਰੀ ਗੱਲ ਮੈਂ ਕੁਝ ਨਹੀਂ ਕਹਣਾ ਚੰਗੈਂਤੀ ਜੇ ਲਿਕਣਗੇ ਚੰਗੇ ਸੋਚਿਆ ਜਾਊਗਾ ਚੰਗਾ ਹੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਗਤੀ ਰੱਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਟੁਕ ਹੈ ਦੇਖੋ ਜੋ ਅੰਦਰ ਦਾ ਲੰਬਲੋਭੀ ਹੁੰਦੇ ਹੀ ਹੁੰਦੇ ਆ ਸਾਰਾ ਕੁਝ ਹੁੰਦਾ ਜਾਂਦਾ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਸਾਰਾ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਚੀਜ਼ੇ ਲਿਖਣ ਜੇ ਨਾਮ ਨਹੀਂ ਫਿਰ ਅਸੀਂ ਕਿਹੜਾ ਮੱਕੀ ਉੱਤ ਡਰੇ ਜਿਹਾ ਕੰਮ ਕਰਦੇ ਹਾਂ ਅਸੀਂ ਕਿਤੇ ਨਾ ਆਪ ਸਾਰੇ ਖੜਿਆ ਹੋ ਜੀ ਇਸੇ ਕੰਮ ਕਰਦੇ ਸੀ ਜੀ ਪ੍ਰਸ਼ਾਸਨ ਨੇ ਸੇ ਕੋਈ ਗੱਲ ਨਹੀਂ ਆਸੀਂ ਸੋਣ ਬੰਦ ਵੀ ਕਰ ਰਹੇ ਹਾਂ ਜੀ ਗੱਲ ਸਮਝੇ 11 ਨੂੰ ਸਾਡੀ ਫੇਰ ਮੀਟਿੰਗ ਸਾਡੇ ਮੋਰਚੇ ਦੀ ਅਸੀਂ ਕਿਹੜਾ ਕਰੇ ਬੈਠੇ ਇਸ ਕੰਮ ਤੋਂ ਕੋਈ ਕਰਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਹੈ ਬੇਨਤੀ ਹੈ ਏਜੰਡੇ ਨਾ ਚਲਾਓ ਸ਼ਾ ਸ਼ਾ ਦਾ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਹੈ ਬਹੁਤ ਬੰਦੇ ਏਜੰਡੇ ਚ ਲਾਏ ਮੱਛ ਕੇ ਉਹ ਤਾਂ ਜੀ ਆਏ ਹੋ ਜੂਗਾ ਜੀ ਚੱਕੀ ਆ ਜੀ ਅਸੀਂ ਬੋਲੇ ਕੁਝ ਦੱਸ ਤਾਂੜੀ ਕੋਈ ਆ ਅਸੀਂ ਭੱਜਦੇ ਕੋਈ ਨਹੀਂ ਅਸੀਂ ਖੜੇ ਆ ਲੜਾਂਗੇ ਠੀਕ ਹੈ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਕਾਗਜ਼ੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਨਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲੈ ਜਾਣੇ ਉੱਥੋਂ ਰੱਦ ਕਰਾਉਣੇ ਗੱਲ ਉੱਥੇ ਤਾਂ ਖੜੀ ਆ ਅਸੀਂ ਉੱਥੇ ਤਾਂ ਖੜੇ ਆ ਜਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਉਸ ਦੇ ਪੇਰਕਾਰੀ ਕੋਈ ਵੀ ਵੀਡੀਓ ਤੋਂ ਦੱਸ ਐਸਐਸਪੀ ਗ੍ਰਹੰਦਾ ਐਸਐਸਪੀ ਹੈ ਨਾ ਜੀ ਬਾਈ ਜੀ ਇੱਕ ਜਿਹੜਾ ਬੜਾ ਬੜਾ ਟੋਲ ਪਾਜਿਆ ਹੋਏ ਮਾਮਲੇ ਨੂੰ ਲੈ ਕੇ ਧਨੋਲੇ ਹੀ ਪਾਟ ਆ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਜਿਹੜੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਗੱਲ ਖਰਜ ਹੋਊਗਾ ਖਰਜ ਜਿਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਟਿਕੜਾ ਨਹੀਂ ਜੀ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚ ਹੀ ਆ ਇਹਦੇ ਉਹ ਐਨੇ ਵੀ ਪਾਸੇ ਆ ਉਹਨਾਂ ਨੂੰ ਵੀ ਰੱਦ ਕਰਾਂਗੇ ਬਾਕੀ ਜਿਹੜਾ ਜਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਦੀਤ ਕਿਵੇਂ ਪਹੁੰਚ ਗਿਆ ਲਖਾਤ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕ ਇਹ ਕੋਈ ਮੈਨਰ ਦਾ ਵੀ ਸ਼ੱਕ ਖੜਾ ਕਰਦਾ ਵੀ ਦਾ ਭਾਅ ਫਿਰ ਉਹਨਾਂ ਨੂੰ ਸਰਕਾਰੋਂ ਮਿਲ ਕੇ ਗਏ ਸੀ ਤਾਂ ਮੈਂ ਗਿਆ ਟੱਕਰ ਕੋੜਾ ਗਿਆ ਲੱਖਾ ਗਿਆ ਉੱਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਮਤਲਬ ਆਪਣੀ ਚੌਕਸੀ ਨਾਲ ਜਾਵੜਿਆ ਅਸਐਸੀ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਇਆ ਨਾ ਤਣ ਬਣਾਉਣਾ ਤੇ ਸਰਕਾਰੋਂ ਮਿਲਿਆ ਹੋਇਆ ਉਹ ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮਿੱਢੇ ਵਿੱਚ ਚੰਦਾ ਹੈ ਉਹ ਉਹਦਾ ਨੁਕਸਾਨ ਹੁੰਦਾ ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸੱਜ ਬੇਨਤੀ ਹੈ ਵੀ ਉਹ ਲਾ ਕੇ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੋ ਵੇਖੋ ਜੇ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੋਣੀ ਹੈ ਜੇ 12 ਵਜੇ ਨੂੰ ਨਹੀਂ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੇ ਕਦੇ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ